ਤੇ ਮਿੱਤਰ ਪਿਆਰਿਓ, ਮੇਰੇ ਨਾਲ ਨੇ ਇਧਰ
ਅੰਮ੍ਰਿਤਪਾਲ ਸਿੰਘ ਸੁਖਾਨਾ,
ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ ਐਮਐਲਏ ਨੇ ਮੌਜੂਦਾ, ਤੇ ਅੱਜ ਮੈਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਇੱਧਰ।
ਨਹੀਂ, ਅੱਜ ਸਾਨੂੰ ਤੁਹਾਡੀ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਬਹੁਤ ਖੁਸ਼ੀ ਹੋਈ ਮਿਲ ਕੇ।
ਨਹੀਂ ਨਹੀਂ, thank you Baba ji, thank you. ਤੇ ਸਤਿੰਦਰ ਢਿੱਲੋਂ ਸਾਹਿਬ, ਕਿਆ ਬਾਤ ਆ।
ਸਤਿੰਦਰ ਢਿੱਲੋਂ।
ਤੇ ਬਾਕੀ ਇਹ ਵੀ ਸਾਡੇ ਨਾਲ। ਹੁਣ ਮੈਂ ਜਿਸ ਪਰਪਸ ਲਈ ਇੱਥੇ ਪਹੁੰਚਿਆ ਨਾ, ਉਹ ਪਰਪਸ ਹੈਗੇ ਅੱਗੇ ਬੈਠੇ, ਉਹ ਹੈਗੇ ਜੀ Karamjit Anmol ਜਿੰਦਾਬਾਦ। ਹੈ। ਮੈਂ ਵੈਸੇ ਵੀ ਬਾਈ ਨੂੰ ਫੋਨ ਕਰਕੇ ਕਹਿੰਦਾ ਹੁੰਦਾ ਸੀ, ਪਰ ਅੱਜ ਮੈਂ ਬਾਈ ਦਾ ਪ੍ਰਚਾਰ ਕਰਨ ਆਇਆ। ਅੱਜ ਬਾਈ ਦੇ ਹੱਕ ਦੇ ਇਹਨਾਂ ਨੂੰ ਆਪਾਂ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਣਾ ਬਾਬਾ, ਠੀਕ ਹੈ? ਤੇ ਆ ਲਓ ਕਰੋ ਦਰਸ਼ਨ Karamjit Anmol ਸਾਹਿਬ।
ਸਤਿ ਸ਼੍ਰੀ ਅਕਾਲ ਜੀ, thank you Sangha ਸਾਹਿਬ, ਅੱਜ ਤੁਸੀਂ ਸਾਡੇ ਨਾਲ ਆਏ ਪ੍ਰਚਾਰ ਤੇ। ਨਾਲ ਢੀਂਡਸਾ ਸਾਹਿਬ ਅੱਜ ਸਾਰਥੀ ਬਣੇ ਹੋਏ ਨੇ, ਇਹ ਹਮੇਸ਼ਾ ਬਣਦੇ ਨੇ। ਡਰਾਈਵਰੀ ਇਹਨਾਂ ਦਾ ਸ਼ੌਕ ਹੈ, ਪੇਸ਼ਾ ਨਹੀਂ, ਮਤਲਬ ਕਿਸੇ ਨੂੰ ਨਹੀਂ ਚਲਾਉਣ ਦਿੰਦੇ। ਡਰਾਈਵਰ ਪਿੱਛੇ ਬੈਠਾ ਹੁੰਦਾ ਕਈ ਵਾਰੀ ਤੇ ਆਪ ਗੱਡੀ ਚਲਾਉਂਦੇ ਆ।
ਕਿਆ ਬਾਤ
ਸੋ ਅੱਜ ਸੰਘਾ ਸਾਹਿਬ ਆਏ ਨੇ ਤੇ ਅੰਮ੍ਰਿਤਪਾਲ ਬਾਈ ਸੁਖਾਨੰਦ ਜੀ, thank you so much, ਬਹੁਤ ਸਹਿਯੋਗ ਦੇ ਰਹੇ ਨੇ ਸਾਰੇ ਭਰਾ।
ਉਹ ਮਹਾਰਾਜ, ਬਾਬਾ ਜੀ
ਸਾਡਾ ਭਰਾ ਅੱਜ ਸੰਘਾ ਸਹਿਯੋਗ ਦੇਣਾ ਹੈ, thank you so much ਸੰਘੇ।
ਗੱਲ ਹੀ ਕੋਈ ਨਹੀਂ ਬਾਬਾ ਜੀ, ਜਿੱਥੇ ਜਿੱਥੇ ਕਹੋਗੇ।
ਹਾਂ, ਆਏ ਹਾਏ ਹਾਏ,
ਚੰਗੀ ਗੱਲ ਭਾਜੀ ਇਹ ਆ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਆ। ਅਸੀਂ ਮਾੜਾ ਕੰਮ ਨਹੀਂ ਕੀਤਾ, ਨਾ ਫਿਲਮਾਂ 'ਚ ਕੀਤਾ, ਨਾ ਜੇ ਹੁਣ ਮਹਾਰਾਜ ਨੇ ਰਾਜਨੀਤੀ 'ਚ ਸਾਨੂੰ ਮੌਕਾ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ,
ਸਾਨੂੰ ਮੈਂ ਤਾਂ ਕਹਿਣ ਡਿਆ, ਮੈਂ Karamjit Anmol ਹੀ ਆ, ਠੀਕ ਹੈ?
ਹਾਂ ਬਿਲਕੁਲ ਬਿਲਕੁਲ,
ਪਹਿਲਾਂ ਮੈਨੂੰ ਹੀ ਟੈਲੀਫੋਨ ਆਉਣਾ, ਐਮਪੀ ਸਾਹਿਬ ਤੋਂ ਕੰਮ ਕਰਾ ਦਿਓ, ਮੈਂ ਹੀ ਕਰਾਉਣੇ ਆ, ਚਿੰਤਾ ਨਾ ਕਰੋ, ਕਿਉਂਕਿ ਬਾਈ ਨੇ ਤਾਂ ਦਿੱਲੀ ਜਾਇਆ ਕਰਨਾ, ਦੇਖਣਾ ਮੈਂ ਹੀ ਹੋਈ ਆ ਸਾਰਾ ਕੁਝ। ਇਸ ਕਰਕੇ ਉਹ ਮਜ਼ਾਕ ਕਰਦਾ, ਸੀਰੀਅਸ ਨਾ ਲਿਓ। ਬਾਈ ਬਹੁਤ ਵਧੀਆ ਇਨਸਾਨ ਨੇ। ਅੱਜ ਸੱਚੇ ਪਾਤਸ਼ਾਹ ਨੇ ਇਹ ਇਹ ਮੌਕਾ ਦਿੱਤਾ ਨਾ ਤੇ ਆਸ਼ੀਰਵਾਦ ਦਿੱਤਾ ਆ, ਤੇ ਤੁਸੀਂ ਵੀ ਸਾਰੇ ਪਿਆਰ ਨਾਲ ਜਿੰਨੇ ਵੀ ਫਰੀਦਕੋਟ ਦੇ ਹੈਗੇ ਆ, ਇਹ ਲੋਕ ਸਭਾ ਸੀਟ ਬਾਈ ਦੇ ਝੋਲੀ 'ਚ ਪਾ ਦਿਓ, ਤੇ ਤੁਹਾਨੂੰ ਪਤਾ ਨਹੀਂ ਵੀ ਬਾਈ ਨੇ ਤੁਹਾਨੂੰ ਕੀ ਕੀ ਦੇ ਦੇਣਾ ਹੈ।
thank you, Thank you ਜੀ, thank you so much ਜੀ ਸਾਰਿਆਂ ਦਾ।
ਕਿਆ ਬਾਤ, ਲਵ you.
ਸੁਖਾਨੰਦ ਸਾਹਿਬ ਬੋਲੋ ਜੀ ਕੁਝ।
ਹਾਂਜੀ ਹਾਂਜੀ, ਆ ਜਾਓ ਬਾਬਾ ਜੀ। ਹੁਣ ਤਾਂ ਚਾਰ ਬੰਦੇ ਜੁੜੇ ਆ, ਕਿਆ ਬਾਤ ਆ। ਹੁਣ ਤਾਂ ਲੱਗਣ ਲੈ ਇੱਕ ਸੌ ਪੱਚੀ, ਕਿਆ ਬਾਤ ਆ। ਇਹ ਤਾਂ ਜੁੜ ਜੋ ਹੋਰ ਯਾਰ, ਮੇਰੀ ਇੱਜ਼ਤ ਰਹਿ ਜੂਗੀ।
ਸੰਘਾ ਸਾਹਿਬ, ਅਸੀਂ ਤਾਂ ਤੁਹਾਡਾ ਧੰਨਵਾਦ ਹੀ ਕਰਨਾ, ਬੜੀ ਤੁਸੀਂ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ ਆ।
ਨਹੀਂ ਨਹੀਂ ਬਾਈ,
ਬਾਕੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਲੱਗੀ ਵੀ ਚਾਹੇ ਕੋਈ ਮਰਜ਼ੀ ਫੀਲਡ ਹੋਵੇ, ਚਾਹੇ ਰਾਜਨੀਤੀ ਹੋਵੇ, ਚਾਹੇ ਤੁਹਾਡੀ ਜਿਹੜੀ ਪ੍ਰੋਫੈਸ਼ਨ ਆ ਉਹ ਹੋਵੇ, ਜਦੋਂ ਬੰਦਾ ਯਾਰਾਂ ਦੋਸਤਾਂ ਦੇ ਨਾਲ ਖੜਦਾ ਨਾ, ਦੋਸਤਾਂ ਦੇ ਨਾਲ ਖੜਦਾ ਤੇ ਉਹ ਦਿਲੋਂ ਖੜਦਾ, ਤੇ ਖੜਦਾ ਉਹਦੇ ਵਾਸਤੇ ਆ ਜਿਹੜਾ ਜਿਹਦੀ ਉਹ ਗਰੰਟੀ ਲੈ ਸਕਦਾ ਹੋਵੇ।
ਹਾਂਜੀ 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 ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਭਾਜੀ, ਮੈਂ ਪਤਾ ਕਿਦਾਂ
ਤਾਂ ਤੁਸੀਂ ਤੁਸੀਂ ਅੱਜ ਭਰਾ ਦੇ ਨਾਲ ਖੜੇ ਹੋ, ਭਰਾ ਦੀ ਗਰੰਟੀ ਲਈ ਆ। ਇਹਦੇ ਨਾਲ ਜਿਹੜੇ ਤੁਹਾਨੂੰ ਲੋਕ ਪਿਆਰ ਕਰਦੇ ਆ, ਅਸਲ 'ਚ ਵੈਸੇ ਤਾਂ ਬਾਈ ਨੂੰ ਸਾਰੇ ਪਤਾ ਸਾਰਿਆਂ ਨੂੰ, ਤੇ ਤੁਹਾਡੇ ਥਰੂ ਵੀ ਪਤਾ ਲੱਗੂਗਾ ਤੇ ਸਹਿਯੋਗ ਹੁੰਦਾ।
ਸਾਰੇ ਹੀ ਪਿਆਰ ਕਰਦੇ।
ਤੇ ਤੁਸੀਂ ਮੇਰੇ ਬਾਘੇ ਪੁਰਾਣੇ ਆਏ ਹੋ, ਤੁਹਾਨੂੰ ਵੈਸੇ ਹੀ ਖੁਸ਼ੀ ਹੋਈ ਜਾਂਦੀ ਤੁਹਾਨੂੰ ਦੇਖ ਦੇਖ ਕੇ।
Thank you ਭਾਜੀ।
ਅੱਜ ਦਿਨ ਸਾਡਾ ਵਧੀਆ ਰਹਿਣਾ ਅੱਜ ਸਾਰਾ।
ਨਹੀਂ ਨਹੀਂ, ਕਿਆ ਬਾਤ ਆ ਮਹਾਰਾਜ, ਤੁਸੀਂ ਐਮਪੀ ਬਣਾ ਦਿਓ ਮਹਾਰਾਜ, ਬਾਘਾ ਪੁਰਾਣਾ ਨਹੀਂ, ਕਮਾਲ ਦੀ ਗੱਲ ਆ।
ਠੀਕ ਹੈ ਜੀ, ਧੰਨਵਾਦ।
ਹੈਂ ਰਾਏ ਸਾਹਿਬ ਦਾ ਟੈਲੀਫੋਨ ਆਉਣ ਡਿਆ ਵਿੱਚ। ਰਾਏ ਸਾਹਿਬ ਮੈਂ ਕਰਦਾ ਤੁਹਾਨੂੰ। ਤੇ ਬਾਕੀ ਦੇਖੋ, ਸੱਚੇ ਪਾਤਸ਼ਾਹ ਨੇ ਇਹ ਮੌਕਾ ਦਿੱਤਾ। ਦੇਖੋ ਇਮਾਨਦਾਰ ਬੰਦਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਦੇਖੋ ਕਿੰਨੀਆਂ ਸੌ ਤੋਂ ਉੱਪਰ ਫਿਲਮਾਂ ਬਾਈ ਨੇ ਕੀਤੀਆਂ ਤੇ ਕਮਾਲ ਦੇ ਰੋਲ ਆ, ਤੇ ਤੁਹਾਨੂੰ ਬੜਾ ਐਂਟਰਟੇਨ ਕੀਤਾ ਹੈ ਨਾ। ਤੇ ਹੁਣ ਜਿਹੜੀਆਂ ਤੁਹਾਡੀਆਂ ਸੱਚੀ ਦੁੱਖ ਤਕਲੀਫਾਂ, ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ, ਉਹ ਬਾਈ ਦੂਰ ਕਰੂਗਾ, ਕਿਉਂਕਿ ਜਦੋਂ ਐਮਪੀ ਬਣਾ ਕੇ ਆਪਾਂ ਪਾਰਲੀਮੈਂਟ 'ਚ ਭੇਜਾਂਗੇ ਤੇ ਸੋਹਣਾ ਸੁਨੱਖਾ ਗੱਭਰੂ ਉੱਥੇ ਗੱਲਬਾਤ ਕਰੂਗਾ ਯਾਰ, ਢੰਗ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਸਮਾਧਾਨ ਕੱਢੂਗਾ ਬਾਈ। ਕਿਉਂ ਬਾਈ, ਕੱਢੋਗੇ ਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਨਾ?
ਹੁਣ ਬਿਲਕੁਲ ਬਿਲਕੁਲ, thank you so much ਆਪਣਾ ਸੰਘਾ ਸਾਹਿਬ, ਗਾਣਾ ਵੀ ਸੁਣਾ ਦੇ ਹੁਣ।
ਬਾਈ ਹੁਣ ਜ਼ਿਆਦਾ ਜੁੜ ਗਿਆ, ਮਰ ਜਾ ਕਰ ਗੱਲ ਯਾਰ। ਹੈ ਨਹੀਂ ਹਾਂ, ਗਾਣਾ ਤਾਂ ਫਿਰ ਕਿਆ ਹੈ।
ਜਿੰਦਾਬਾਦ।
ਉਹ Karamjit Anmol ਜਿੰਦਾ ਸਾਹਿਬ ਦਾ ਟੈਲੀਫੋਨ ਆਉਣ ਡਿਆ ਕੋਈ। ਰਾਏ ਸਾਹਿਬ, ਦੋ ਮਿੰਟ ਦਿਓ, ਐਮਪੀ ਸਾਹਿਬ ਦੇ ਨਾਲ ਆ ਤੇ ਬਾਕੀ ਕੋਈ ਗੱਲ ਨਹੀਂ। ਤੇ ਵਿੱਚੋਂ ਟੈਲੀਫੋਨ ਆਉਂਦਾ, ਇੰਨੀ ਕੁ ਹਾਜ਼ਰੀ ਕਬੂਲ ਕਰਿਓ ਤੇ ਫਰੀਦਕੋਟੀਓ ਫੱਟੇ ਚੱਕ ਦਿਓ, ਤੁਹਾਨੂੰ ਮੈਂ ਦੱਸਾਂ। ਠੀਕ ਆ, ਐ ਚੱਕ ਦਾ ਵੀ ਖਿਆਲ ਰੱਖਿਓ।
Thank you, thank you.
Thank you, ਜਿੰਦਾਬਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਲਵ you. ਆ ਦੇਖੋ ਬਾਈ ਜੀ, Karamjit Anmol ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ।
ਉਹ ਵੀ ਪਾ ਲਓ ਜੀ, ਉਹ ਵੀ ਪਾ ਲਓ। ਸਤਿ ਸ਼੍ਰੀ ਅਕਾਲ।
ਕਿਆ ਬਾਤ ਹੈ, ਤੇ ਕੱਲੀ ਕੱਲੀ ਗੱਲ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ,
ਆ ਦੇਖੋ, ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਆ ਬਾਤ ਹੈ, thank you ਬਾਈ।
ਹੋ ਗਈ ਜੀ।
ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ।
Thank you, thank you so much.
ਸੋ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕਿਆ ਬਾਤ, thank you by, thank you, ਕਿਆ ਬਾਤ।